ਹਾਲੇਲੂਇਆ।
ਹਾਲੇਲੂਇਆ।
ਸਾਰਿਆਂ ਨੂੰ ਜੈ ਮਸੀਹ ਕੀ। ਸੋ ਪਰਮੇਸ਼ਰ ਦੇ ਪ੍ਰੇਮਿਓ, ਜਿਹੜਾ ਅੱਜ ਦਾ ਕਲਾਮ ਹੈ ਉਹਦਾ ਟੌਪਿਕ ਹੈ ਭਵਿੱਖਬਾਣੀ ਪ੍ਰਭੂ ਵੱਲੋਂ ਕਰੋ। ਕੀ ਟੌਪਿਕ ਹੈ?
ਭਵਿੱਖਬਾਣੀ ਪ੍ਰਭੂ ਵੱਲੋਂ ਕਰੋ।
ਅੱਜ ਦੀ ਬਾਣੀ ਦਾ ਟੌਪਿਕ ਹੈ ਭਵਿੱਖਬਾਣੀ ਪ੍ਰਭੂ ਵੱਲੋਂ ਕਰੋ। ਕੀ ਟੌਪਿਕ ਹੈ ਜੀ? ਪ੍ਰਭੂ ਵੱਲੋਂ ਕਰੋ। ਆਓ ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਪਰਮੇਸ਼ਰ ਦੇ ਪਾਕ ਕਲਾਮ ਨੂੰ। ਪਹਿਲਾ ਰਾਜਾ ਉਹਦਾ ਬਾਈ ਅਧਿਆਏ ਉਹਦੀ ਪਹਿਲੀ ਆਇਤ ਤੋਂ। ਹਾਂਜੀ, ਬਾਈ ਅਧਿਆਏ ਉਹਦੀ ਪਹਿਲੀ ਆਇਤ ਤੋਂ। ਪਹਿਲਾ ਰਾਜਾ ਉਹਦਾ ਬਾਈ ਅਧਿਆਏ ਉਹਦੀ ਪਹਿਲੀ ਆਇਤ ਤੋਂ ਪਰਮੇਸ਼ਰ ਦੇ ਪਾਕ ਕਲਾਮ ਨੂੰ ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ।
ਤਿੰਨਾਂ ਵਰਿਆਂ ਤੀਕ ਉਹ ਅਮਨ ਨਾਲ ਟਿਕੇ ਰਹੇ ਅਤੇ ਅਰਾਮ ਅਤੇ ਇਸਰਾਏਲ ਵਿੱਚ ਕੋਈ ਲੜਾਈ ਨਾ ਹੋਈ।
ਆਮੇਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਇਸ ਜਗ੍ਹਾ ਤੇ ਕਿਸੇ ਸ਼ਹਿਰ ਦਾ, ਕਿਸੇ ਮੁਲਕ ਦਾ, ਕਿਸੇ ਕਸਬੇ ਦਾ ਜ਼ਿਕਰ ਹੈ। ਕਲਾਮ ਦੇ ਵਿੱਚ ਲਿਖਿਆ ਤਿੰਨ ਵਰਿਆਂ ਤੱਕ ਉਥੇ ਅਮਨ ਸ਼ਾਂਤੀ ਰਹੀ, ਕੋਈ ਲੜਾਈ ਝਗੜਾ ਨਹੀਂ। ਕਿੰਨੇ ਵਰਿਆਂ ਤੱਕ? ਤਿੰਨ ਵਰਿਆਂ ਤੱਕ। ਪਰ ਕੁਝ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਸ਼ਾਂਤੀ ਪਸੰਦ ਨਹੀਂ ਹੈ, ਕੁਝ ਲੋਕ ਹੁੰਦੇ ਜਿਨ੍ਹਾਂ ਨੂੰ ਅਮਨ ਪਸੰਦ ਨਹੀਂ ਹੈ। ਘਰ ਦੇ ਵਿੱਚ ਸਾਰੇ ਸ਼ਾਂਤ ਬੈਠੇ ਹੋਣਗੇ, ਬੜੇ ਹੱਸਦੇ ਖੇਡਦੇ ਹੁੰਦੇ ਨੇ, ਇੱਕ ਬੰਦਾ ਆਉਂਦਾ ਘਰ ਦੀ ਸਾਰੀ ਸ਼ਾਂਤੀ ਭੰਗ ਕਰ ਦਿੰਦਾ। ਘਰ ਦੇ ਮੈਂਬਰ ਬੜੇ ਵਧੀਆ ਕੰਮਾਂ ਕਾਰਾਂ ਦੇ ਲੱਗੇ ਹੁੰਦੇ ਨੇ, ਬੜਾ ਵਧੀਆ ਉਹ ਖਾਂਦੇ, ਚੱਜ ਦੀ ਰੋਟੀ ਖਾਂਦੇ ਹੁੰਦੇ ਨੇ। ਇੱਕ ਬੰਦਾ ਐਸਾ ਉਹਨਾਂ ਦੇ ਵਿੱਚ ਕੰਮ ਕਰਦਾ, ਸਾਰਿਆਂ ਦਾ ਜੀਣਾ ਹਰਾਮ ਕਰਕੇ ਰੱਖ ਦਿੰਦਾ। ਘਰ ਦੇ ਮੈਂਬਰ ਬੜੇ ਆਨੰਦਿਤ, ਬੜਾ ਵਧੀਆ ਜਿਉਣ ਜਿਉਂਦੇ ਹੁੰਦੇ ਨੇ, ਇੱਕ ਬੰਦਾ ਉੱਠਦਾ ਏ ਤੇ ਸਾਰਿਆਂ ਦੀ ਜ਼ਿੰਦਗੀ ਨਰਕ ਬਣਾ ਦਿੰਦਾ ਏ। ਇੱਥੇ ਅਮਨ ਸ਼ਾਂਤੀ ਨਾਲ ਰਹਿ ਰਹੇ ਨੇ, ਤਿੰਨ ਵਰਿਆਂ ਤੋਂ ਲੋਕ ਅਮਨ ਸ਼ਾਂਤੀ ਦੇ ਨਾਲ ਰਹਿ ਰਹੇ ਨੇ, ਬੜੀ ਵਧੀਆ ਜ਼ਿੰਦਗੀ ਕੱਟ ਰਹੀ ਹੈ ਉਹਨਾਂ ਦੀ। ਅਚਾਨਕ ਉੱਥੋਂ ਦੇ ਰਾਜੇ ਦੇ ਮਨ ਦੇ ਵਿੱਚ ਇੱਕ ਖਿਆਲ ਆਇਆ। ਅੱਜ ਵੀ ਤੁਹਾਡੇ ਘਰ ਦੇ ਵਿੱਚ ਬੜੀ ਰੌਣਕ ਹੈ, ਤੁਹਾਡੇ ਬੱਚੇ ਬੜੇ ਹਸਮੁਖ ਨੇ, ਖੁਦਾ ਦਾ ਧੰਨਵਾਦ ਕਰੋ। ਤੁਸੀਂ ਵਧੀਆ ਰੋਟੀ ਖਾਂਦੇ ਹੋ, ਰੱਬ ਦਾ ਧੰਨਵਾਦ ਕਰੋ, ਕਿਉਂਕਿ ਇਹ ਤੁਸੀਂ ਆਪਣੇ ਬਲ ਨਾਲ ਨਹੀਂ ਕਰ ਰਹੇ, ਤੁਹਾਡੇ ਉੱਤੇ ਤੇ ਤੁਹਾਡੇ ਘਰਾਣੇ ਦੇ ਉੱਤੇ ਯਹੋਵਾ ਦੀ ਕਿਰਪਾ ਹੈਗੀ ਜੇ, ਯਹੋਵਾ ਦਾ ਸਾਮਰਥ ਹੈ ਤੁਹਾਡੇ ਉੱਤੇ।
ਖੁਦਾ ਦੇ ਲੋਕੋ, ਇਹ ਰਾਜੇ ਦੇ ਮਨ ਦੇ ਵਿੱਚ ਇੱਕ ਗੱਲ ਆਈ ਤੇ ਗੱਲ ਪਤਾ ਹੀ ਇਹਦੇ ਮਨ ਦੇ ਅੰਦਰ ਕੀ ਆਈ ਏ, ਇਹਨੇ ਕੀ ਸੋਚਿਆ ਏ। ਕਲਾਮ ਦੇ ਵਿੱਚ ਅੱਗੇ ਤੁਸੀਂ ਪੜ੍ਹ ਸਕਦੇ ਹੋ।
ਤਾਂ ਤੀਜੇ ਵਰੇ ਐ ਹੋਇਆ ਕਿ ਯਹੂਦਾ ਦਾ ਪਾਤਸ਼ਾਹ ਯਹੋਸ਼ਾਫਾਟ ਇਸਰਾਏਲ ਦੇ ਪਾਤਸ਼ਾਹ ਕੋਲ ਹਠਾੜ ਨੂੰ ਆਇਆ ਅਤੇ ਇਸਰਾਏਲ ਦੇ ਪਾਤਸ਼ਾਹ ਨੇ ਆਪਣੇ ਟਹਿਲੂਆਂ ਨੂੰ ਆਖਿਆ, ਤੁਸੀਂ ਜਾਣਦੇ ਹੋ ਭਈ ਰਮੋਤ ਗਿਲਾਦ ਸਾਡਾ ਹੈ, ਭਲਾ ਅਸੀਂ ਚੁੱਪ ਕਰਕੇ ਬੈਠ ਰਹੀਏ ਅਤੇ ਉਸ ਨੂੰ ਅਰਾਮ ਦੇ ਰਾਜਾ ਕੋਲ ਮੋੜ ਕੇ ਨਾ ਲਈਏ?
ਆਮੇਨ। ਇੱਥੇ ਇੱਕ ਹੋਰ ਕਸਬਾ ਹੈ, ਉਹਦੇ ਉੱਤੇ ਕਿਸੇ ਨੇ ਰਾਜ ਕਰ ਲਿਆ ਹੈ। ਇਹ ਰਾਜਾ ਕਹਿੰਦਾ ਕਹਿੰਦਾ ਇਹ ਆਪਾਂ ਚੁੱਪ ਕਰਕੇ ਕਿਵੇਂ ਬੈਠ ਸਕਦੇ ਆ? ਉਹ ਤੇ ਕਸਬਾ ਹੀ ਆਪਣਾ ਹੈ, ਉਹ ਸ਼ਹਿਰ ਆਪਣਾ ਹੈ, ਉਹ ਜਗ੍ਹਾ ਆਪਣੀ ਹੈ, ਤੇ ਆਪਾਂ ਚੁੱਪ ਕਰਕੇ ਕਿਵੇਂ ਬੈਠ ਜਾਈਏ? ਅੱਜ ਬੜੇ ਲੋਕ ਨੇ ਜਿਨ੍ਹਾਂ ਨੇ ਇੱਕ ਮਰਲੇ ਦੇ ਬਦਲੇ ਐਸੀ ਵਿਉਂਤ ਰਚੀ, ਐਸੇ ਘੁੰਮਣ ਘੇਰੀਆਂ ਦੇ ਵਿੱਚ ਪੈ ਬਣੇ ਬਣਾਤੇ ਉਹਨਾਂ ਨੂੰ ਘਰ ਵੇਚਣੇ ਪਏ ਆਪਦੇ। ਕਈ ਇਹੋ ਜਿਹੇ ਲੋਕ ਹੈਗੇ ਨੇ, ਇੱਕ ਗਿੱਠ ਦੇ ਬਦਲੇ ਉਹ ਐਸਾ ਘੁੱਸੇ ਨੇ ਕਿ ਅਜੇ ਤੱਕ ਉਹਨਾਂ ਦੇ ਪੈਰ ਟਿਕਾਣੇ ਨਹੀਂ ਲੱਗੇ। ਕੁਝ ਲੋਕ ਇਹੋ ਜਿਹੇ ਨੇ ਜਿਨ੍ਹਾਂ ਦਾ ਮਾੜੀ ਜਿਹੀ ਗੱਲ ਸੁਣੋ ਐਸਾ ਫਸਾਦ ਪਿਆ ਹੈ, ਸਾਰੀ ਉਮਰ ਉਹ ਬੈਠੇ ਮੰਜੇ ਤੇ ਪਛਤਾਈ ਜਾਂਦੇ ਨੇ ਵੀ ਅਸੀਂ ਕੀ ਕਰ ਬੈਠੇ ਹਾਂ। ਕੁਝ ਇਹੋ ਜਿਹੇ ਲੋਕ ਨੇ ਜਿਨ੍ਹਾਂ ਦੇ ਧੀਆਂ ਪੁੱਤਰਾਂ ਨੇ ਐਸਾ ਫੈਸਲਾ ਕੀਤਾ ਹੈ, ਉਹਨਾਂ ਦੇ ਘਰ ਦੇ ਵਿੱਚ ਜਿਹੜਾ ਤਾਂ ਪਾਸਾ ਹੀ ਮੂਧਾ ਕਰਕੇ ਰੱਖ ਦਿੱਤਾ ਹੈ, ਤਖਤਾ ਹੀ ਪਲਟ ਕੇ ਰੱਖ ਦਿੱਤਾ ਹੈ। ਇਹ ਰਾਜਾ ਇੱਕ ਕਸਬੇ ਦੇ ਬਦਲੇ, ਇਹ ਬੜਾ ਵਧੀਆ ਰਾਜਾ ਹੈ, ਇਹਦੇ ਕੋਲ ਸਾਰਾ ਕੁਝ ਹੈਗਾ ਹੈ। ਕਈ ਵਾਰੀ ਬੰਦੇ ਦੇ ਕੋਲ ਬਹੁਤਾ ਕੁਝ ਵੀ ਹੋਣਾ ਨੁਕਸਾਨਦਾਇਕ ਹੈ। ਕਹਿੰਦਾ ਮੇਰੇ ਕੋਲ ਚੰਗਾ ਘਰ ਹੋਵੇ, ਮੇਰੇ ਕੋਲ ਗੱਡੀ ਚੰਗੀ ਹੋਵੇ, ਮੇਰੀ ਪਤਨੀ ਚੰਗੀ ਹੋਵੇ, ਉਹਦੇ ਵਿੱਚ ਲਾਲਚ ਵਧਣਾ ਸ਼ੁਰੂ ਹੋ ਜਾਂਦਾ ਹੈ। ਫਿਰ ਉਹ ਅੱਗੇ ਅੱਗੇ ਵਧਦਾ ਵਧਦਾ ਰੱਬ ਤੋਂ ਪਿੱਛੇ ਹਟ ਜਾਂਦਾ। ਖੁਦਾ ਦੇ ਲੋਕੋ, ਅੱਜ ਜੇ ਕੋਈ ਰੁੱਖੀ ਖਾਂਦਾ ਰੱਬ ਦਾ ਧੰਨਵਾਦ ਕਰੋ, ਜੇ ਕੋਈ ਪਰੌਂਠੇ ਖਾਂਦਾ ਤੇ ਰੱਬ ਦਾ ਧੰਨਵਾਦ ਕਰੋ, ਜੇ ਕੋਈ ਸਾਈਕਲ ਤੇ ਰੱਬ ਦਾ ਧੰਨਵਾਦ ਕਰੋ, ਜੇ ਕੋਈ ਰਿਕਸ਼ੇ ਤੇ ਰੱਬ ਦਾ ਧੰਨਵਾਦ ਕਰੋ, ਜੇ ਕੋਈ ਗੱਡੀ ਤੇ ਰੱਬ ਦਾ ਧੰਨਵਾਦ ਕਰੋ। ਇੱਕ ਦਿਨ ਜਦੋਂ ਪ੍ਰਭੂ ਆਪਣੇ ਤਰੀਕੇ ਨਾਲ ਦਿਨ ਬਦਲੇਗਾ, ਉਹ ਬਦਲੇ ਜਾਣਗੇ। ਜਦੋਂ ਤੁਸੀਂ ਆਪਣੇ ਤਰੀਕੇ ਦੇ ਨਾਲ ਦਿਨ ਬਦਲਣ ਦੀ ਕੋਸ਼ਿਸ਼ ਕਰੋਗੇ ਤੇ ਦਿਨ ਇਹ ਜਿਹੜੇ ਪਿੱਛੇ ਨੂੰ ਮੁੜੇ ਤੇ ਅੱਗੇ ਨੂੰ ਲਿਆਉਣੇ ਔਖੇ ਹੋ ਜਾਂਦੇ ਜੇ। ਇਹ ਰਾਜੇ ਦੀ ਘੜੀ ਵਧੀਆ ਚੱਲ ਰਹੀ ਸੀ, ਇਹਦੇ ਇੱਕ ਫੈਸਲੇ ਨੇ ਐਸੀ ਘੜੀ ਇਹਦੀ ਘੁਮਾਈ, ਐਸੀਆਂ ਸੂਈਆਂ ਦੀਆਂ ਪਿੱਛੇ ਨੂੰ ਮੁੜੀਆਂ ਤੇ ਤੁਸੀਂ ਹੈਰਾਨ ਹੋ ਜਾਓਗੇ। ਖੁਦਾ ਦੇ ਲੋਕੋ, ਇੱਕ ਕਸਬੇ ਦੇ ਬਦਲੇ ਇਹਨੇ ਇੱਕ ਵਿਉਂਤ ਰਚੀ ਏ। ਤੇ ਵਿਉਂਤ ਕੀ ਰਚੀ ਏ? ਪੜ੍ਹੀਏ ਕਲਾਮ ਦੇ ਵਿੱਚ।
ਉਹਨੇ ਯਹੋਸ਼ੂਆ ਨੂੰ ਯਹੋਸ਼ਾਫਾਟ ਨੂੰ ਆਖਿਆ,
ਛੇ ਅਧਿਆਇ ਤੋਂ, ਬਾਈ ਦੀ ਛੇ ਤੋਂ।
ਤਾਂ ਇਸਰਾਏਲ ਦੇ ਪਾਤਸ਼ਾਹ ਨੇ ਨਬੀਆਂ ਨੂੰ, ਜੋ ਚਾਰ ਕੁ ਸੌ ਮਨੁੱਖ ਸਨ, ਇਕੱਠਾ ਕੀਤਾ ਅਤੇ ਉਹਨਾਂ ਨੂੰ ਆਖਿਆ ਕਿ ਮੈਂ ਰਾਮੋਤ ਗਿਲਆਦ ਦੇ ਵਿਰੁੱਧ ਲੜਾਈ ਲਈ ਲੜਾਂਗਾ ਜਾਂ ਜਾਣ ਦਿਆਂ? ਉਹਨਾਂ ਆਖਿਆ, ਚੜ੍ਹ ਜਾਓ।
ਨਾ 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 ਭਾਈ, ਮੇਨ ਟੌਪਿਕ ਹੈ, ਦੁਬਾਰਾ ਤੋਂ ਪੜ੍ਹੋ।
ਤਾਂ ਇਸਰਾਏਲ ਦੇ ਪਾਤਸ਼ਾਹ ਨੇ ਨਬੀਆਂ ਨੂੰ, ਜੋ ਚਾਰ ਕੁ ਸੌ ਮਨੁੱਖ ਸਨ, ਇਕੱਠਾ ਕੀਤਾ ਅਤੇ ਉਹਨਾਂ ਨੂੰ ਆਖਿਆ ਕਿ ਮੈਂ ਰਾਮੋਤ ਗਿਲਆਦ ਵਿੱਚ ਲੜਾਈ ਲਈ ਚੜ੍ਹਾਈ ਕਰਾਂ ਜਾਂ ਨਾ, ਜਾਂ ਜਾਣ ਦਿਆਂ? ਉਹਨਾਂ ਆਖਿਆ, ਚੜ੍ਹ ਜਾਓ, ਕਿਉਂ ਜੋ ਯਹੋਵਾ ਉਸ ਨੂੰ ਪਾਤਸ਼ਾਹ ਦੇ ਹੱਥ ਵਿੱਚ ਦੇਵੇਗਾ। ਅਤੇ ਯਹੋਸ਼ਾਫਾਤ ਨੇ।
ਆਮੇਨ। ਖੁਦਾ ਦੇ ਲੋਕੋ, ਇਹ ਰਾਜਾ ਇੱਕ ਦੂਜੇ ਰਾਜੇ ਦੇ ਕੋਲ ਗਿਆ ਜਿਹਦਾ ਨਾਂ ਯੋਸ਼ੂਆਫਾਟ ਹੈ, ਤੇ ਯੋਸ਼ੂਆਫਾਟ ਨੂੰ ਕਹਿੰਦਾ ਕਹਿੰਦਾ ਤੂੰ ਮੇਰੀ ਮਦਦ ਲਈ ਜਾਵੇਂਗਾ ਅੱਗੇ, ਕਿਉਂਕਿ ਉਹ ਜਗ੍ਹਾ ਨੂੰ ਮੈਂ ਲੈਣਾ ਚਾਹਣਾ ਵਾਂ, ਉਹ ਸ਼ਹਿਰ ਨੂੰ, ਉਹ ਕਸਬੇ ਨੂੰ ਮੈਂ ਜਿੱਤਣਾ ਚਾਹਣਾ ਵਾਂ, ਕੀ ਤੂੰ ਮੇਰੇ ਨਾਲ ਚੱਲੇਗਾ? ਉਹਨੇ ਕਿਹਾ, ਤੇਰੇ ਘੋੜਿਆਂ ਵਰਗੇ ਮੇਰੇ ਘੋੜੇ, ਤੇਰੇ ਬੰਦੇ ਮੇਰੇ ਬੰਦੇ, ਅਤੇ ਮੈਂ ਤੇਰੇ ਨਾਲ ਜ਼ਰੂਰ ਜਾਵਾਂਗਾ। ਪਰ ਖੁਦਾ ਦੇ ਲੋਕੋ, ਇਹ ਬੰਦੇ ਨੇ ਉੱਥੇ ਚਾਰ ਸੌ ਨਬੀ ਸੱਦ ਲਿਆ। ਕਿੰਨੇ ਨਬੀ ਜੀ? ਹਾਂ, ਹਲੋ, ਚਾਰ ਸੌ ਨਬੀ ਸੱਦਿਆ ਏ ਅਤੇ ਉਹਨਾਂ ਤੋਂ ਪੁੱਛਿਆ ਏ, ਕਹਿੰਦਾ ਤੁਸੀਂ ਮੈਨੂੰ ਦੱਸੋ, ਇਸਰਾਇਲ ਦਾ ਪਾਤਸ਼ਾਹ ਉਹਨਾਂ ਤੋਂ ਪੁੱਛ ਕੇ ਕਹਿੰਦਾ ਤੁਸੀਂ ਮੈਨੂੰ ਦੱਸੋ, ਮੈਂ ਉਧਰ ਨੂੰ ਜਾਵਾਂ ਕਿ ਨਾ ਜਾਵਾਂ, ਕੀ ਮੈਂ ਜਿੱਤ ਜਾਵਾਂਗਾ? ਤੇ ਖੁਦਾ ਦੇ ਲੋਕੋ, ਇਹ ਚਾਰ ਸੌ ਨਬੀ ਦੇ ਵਿੱਚ ਆਤਮਾ ਬੋਲਿਆ ਏ, ਤੇ ਚਾਰ ਸੌ ਨਬੀ ਦੇ ਵਿੱਚ ਜਦੋਂ ਆਤਮਾ ਬੋਲਿਆ, ਆਤਮਾ ਨੇ ਉਹਨਾਂ ਨੂੰ ਕਿਹਾ ਕਿ ਜਾ ਤੂੰ ਜਿੱਤ ਜਾਏਗਾ। ਖੁਦਾ ਦੇ ਲੋਕੋ, ਆਤਮਾ ਦੋ ਤਰ੍ਹਾਂ ਦਾ ਹੁੰਦਾ ਜੇ, ਇੱਕ ਪ੍ਰਭੂ ਵੱਲੋਂ ਤੇ ਇੱਕ ਸ਼ੈਤਾਨ ਵੱਲੋਂ। ਤੇ ਜਿਹੜਾ ਸ਼ੈਤਾਨ ਵੱਲੋਂ ਆਤਮਾ ਹੁੰਦਾ ਏ, ਉਹ ਬੰਦੇ ਨੂੰ ਛੇਤੀ ਕਲਾਵੇਂ ਵਿੱਚ ਲੈ ਲੈਂਦਾ, ਛੇਤੀ ਬੰਦਾ ਉਹਨੂੰ ਮੰਨਣ ਲਈ ਤਿਆਰ ਹੋ ਜਾਂਦਾ ਹੈ। ਪਲੀਜ਼ ਆ ਬੱਚੇ ਨੂੰ ਫੜੋ, ਮੈਂ ਡਿਸਟਰਬ ਹੋ ਰਿਹਾ ਵਾਂ। ਛੇਤੀ ਬੰਦਾ ਉਹਦੀ ਗੱਲ ਨੂੰ ਇਹ ਜਿਹੜਾ ਉਹ ਮੰਨਣ ਲਈ ਤਿਆਰ ਹੋ ਜਾਂਦਾ ਹੈ। ਇਹ ਚਾਰ ਸੌ ਨਬੀ ਨੇ ਭਵਿੱਖਬਾਣੀ ਕਰ ਦਿੱਤੀ ਉਹਦੇ ਲਈ। ਅੱਜ ਭਵਿੱਖਬਾਣੀ ਦਾ ਦੌਰ ਹੈ। ਬੰਦਾ ਭਵਿੱਖਬਾਣੀ ਸੁਣਨ ਦੇ ਲਈ ਮੋਟਾ ਰੁਪਈਆ ਦੇ ਦਿੰਦਾ, ਬੰਦਾ ਭਵਿੱਖਬਾਣੀ ਦੇ ਲਈ ਚੰਗਾ ਖਰਚਾ ਕਰ ਦਿੰਦਾ, ਬੰਦਾ ਭਵਿੱਖਬਾਣੀ ਸੁਣਨ ਦੇ ਲਈ ਬੜਾ ਲੰਬਾ ਸਫ਼ਰ ਤੈਅ ਕਰ ਲੈਂਦਾ, ਬੰਦਾ ਭਵਿੱਖਬਾਣੀ ਸੁਣਨ ਦੇ ਲਈ ਕਾਫੀ ਆਪਣਾ ਆਪ ਜਿਹੜਾ ਲੁਟਾ ਦਿੰਦਾ, ਪਰ ਉਹਨੂੰ ਇਹ ਨਹੀਂ ਪਤਾ ਲੱਗਦਾ ਇਹ ਭਵਿੱਖਬਾਣੀ ਪ੍ਰਭੂ ਵੱਲੋਂ ਏ ਕਿ ਸ਼ੈਤਾਨ ਵੱਲੋਂ।
ਉਹਨੂੰ ਇਸ ਗੱਲ ਦੀ ਸਮਝ ਨਹੀਂ ਹੈ। ਤੁਹਾਡੇ ਲਈ ਕੋਈ ਚੰਗੀ ਭਵਿੱਖਬਾਣੀ ਨਹੀਂ ਕਰਦਾ ਤੇ ਡਰੋ ਨਾ। ਤੁਹਾਡੇ ਲਈ ਕੋਈ ਚੰਗੇ ਸ਼ਬਦ ਨਹੀਂ ਬੋਲਦਾ ਤੇ ਡਰੋ ਨਾ। ਤੁਹਾਡੇ ਲਈ ਕੋਈ ਭਵਿੱਖਬਾਣੀ ਕਰਕੇ ਤੁਹਾਡੇ ਵੀਜ਼ੇ ਨਹੀਂ ਲਵਾ ਰਿਹਾ ਤੇ ਡਰੋ ਨਾ। ਤੁਹਾਡੀ ਭਵਿੱਖਬਾਣੀ ਕਰਕੇ ਤੁਹਾਡੇ ਘਰ ਨਹੀਂ ਪਵਾ ਰਿਹਾ ਤੇ ਡਰੋ ਨਾ। ਤੁਹਾਡੀ ਭਵਿੱਖਬਾਣੀ ਕਰਕੇ ਤੁਹਾਨੂੰ ਇਹ ਜਿਹੜਾ ਧਨੀ ਨਹੀਂ ਬਣਾ ਰਿਹਾ ਤੇ ਡਰੋ ਨਾ। ਪਰ ਜੇਕਰ ਤੁਸੀਂ ਬਾਈਬਲ ਪੜ੍ਹਦੇ ਹੋ, ਜੇਕਰ ਤੁਸੀਂ ਦੁਆ ਦੇ ਵਿੱਚ ਮਨ ਲਾਉਂਦੇ ਹੋ, ਜੇਕਰ ਤੁਸੀਂ ਸੱਚੇ ਦਿਲੋਂ ਆਰਾਧਨਾ ਕਰਦੇ ਹੋ, ਤੇ ਹਰ ਰੋਜ਼ ਕੋਈ ਬੰਦਾ ਤੁਹਾਡੇ ਲਈ ਭਵਿੱਖਬਾਣੀ ਕਰੇ ਨਾ, ਪਰ ਯਹੋਵਾ ਪਰਮੇਸ਼ਰ ਤੁਹਾਡੇ ਲਈ ਭਵਿੱਖਬਾਣੀ ਕਰਦਾ, ਇਹ ਮੇਰਾ ਪੁੱਤਰ ਹੈ ਤੇ ਇੱਕ ਦਿਨ ਇਹ ਉੱਚਾ ਜ਼ਰੂਰ ਕੀਤਾ ਜਾਵੇਗਾ।
ਆਮੇਨ।
ਇਸ ਗੱਲ ਦੀ ਨਾ ਚਿੰਤਾ ਕਰੋ, ਕੋਈ ਪ੍ਰੋਫਿਟ ਹੈ ਜਿਹੜਾ ਉਹ ਤੁਹਾਡੇ ਲਈ ਭਵਿੱਖਬਾਣੀ ਨਹੀਂ ਕਰਦਾ। ਇਹ ਸ਼ਬਦ ਬੜੇ ਔਖੇ ਨੇ, ਕਿਉਂਕਿ ਮੈਂ ਖੁਦ ਇੱਕ ਪ੍ਰੋਫਿਟ ਹਾਂ ਤੇ ਮੇਰੇ ਲਈ ਇਹ ਗੱਲਾਂ ਬੋਲਣੀਆਂ ਸਹੀ ਨਹੀਂ ਹੈ। ਪਰ ਫਿਰ ਵੀ ਜਿਹੜਾ ਕਲਾਮ ਉਹ ਕਹਿੰਦਾ, ਜੇ ਤੁਹਾਡੇ ਲਈ ਕੋਈ ਭਵਿੱਖਬਾਣੀ ਨਹੀਂ ਕਰਦਾ, ਹਰ ਰੋਜ਼ ਬਾਈਬਲ ਪੜ੍ਹੋ। ਤੁਹਾਡੇ ਲਈ ਕੋਈ ਭਵਿੱਖਬਾਣੀ ਨਹੀਂ ਕਰਦਾ, ਆਰਾਧਨਾ ਕਰੋ। ਤੁਹਾਡੇ ਲਈ ਕੋਈ ਭਵਿੱਖਬਾਣੀ ਨਹੀਂ ਕਰਦਾ, ਚਰਚ 'ਚ ਸੇਵਾ ਕਰੋ। ਤੁਹਾਡੇ ਲਈ ਕੋਈ ਭਵਿੱਖਬਾਣੀ ਨਹੀਂ ਕਰਦਾ ਪਿਆ ਤੇ ਦਿਲ ਲਾ ਕੇ ਰੱਬ ਦਾ ਕੰਮ ਕਰੋ। ਕੋਈ ਬੰਦਾ ਤੁਹਾਡੇ ਲਈ ਨਾ ਬੋਲੇ, ਪਰ ਤੁਹਾਡੇ ਹੱਕ ਦੇ ਵਿੱਚ ਯਹੋਵਾ ਪਰਮੇਸ਼ਰ ਇੱਕ ਦਿਨ ਜ਼ਰੂਰ ਬੋਲੇਗਾ।
ਆਮੇਨ।
ਖੁਦਾ ਖੁਦਾ ਦੇ ਲੋਕੋ, ਇਸ ਜਗ੍ਹਾ ਤੇ ਚਾਰ ਸੌ ਬੰਦੇ ਨੇ ਭਵਿੱਖਬਾਣੀ ਕਰ ਦਿੱਤੀ। ਕਹਿੰਦਾ ਤੂੰ ਚੜ੍ਹ ਜਾ। ਕੀ ਕਰ?
ਜਾ, ਚੜ ਜਾ, ਚੜ ਜਾ।
ਹਾਂ, ਹੈਲੋ, ਚੜ੍ਹ ਜਾ। ਕਹਿੰਦਾ ਤੂੰ ਚੜ੍ਹਾਈ ਕਰ ਤੇ ਤੂੰ ਜਿੱਤ ਜਾਵੇਂਗਾ। ਦੋ ਰਾਜੇ ਨੇ, ਇੱਕ ਯਹੋਸ਼ਾਫਾਟ, ਇੱਕ ਇਸਰਾਇਲ ਦਾ ਰਾਜਾ ਹੈ। ਤੇ ਯਹੋਸ਼ਾਫਾਟ ਨੇ ਇਸਰਾਇਲ ਦੇ ਰਾਜੇ ਨੂੰ ਇੱਕ ਸਲਾਹ ਦਿੱਤੀ। ਜਿਹੜੇ ਚੰਗੇ ਦੋਸਤ ਨੇ ਉਹ ਆਪਣੇ ਦੋਸਤਾਂ ਨੂੰ ਚੰਗੀ ਸਲਾਹ ਦਿੰਦੇ ਨੇ। ਕੀ ਕਰਦੇ ਜੀ?
ਚੰਗੀ ਸਲਾਹ ਦਿੰਦੇ ਨੇ, ਚੰਗੀ ਸਲਾਹ ਦਿੰਦੇ ਨੇ, ਚੰਗੀ ਸਲਾਹ ਦਿੰਦੇ ਨੇ, ਚੰਗੀ ਸਲਾਹ ਦਿੰਦੇ ਨੇ,
ਹਾਂ, ਹੈਲੋ, ਚੰਗੇ ਦੋਸਤ ਕੀ ਕਰਦੇ? ਚੰਗੀ ਸਲਾਹ ਦਿੰਦੇ ਨੇ। ਚੰਗੇ ਰਿਸ਼ਤੇਦਾਰ ਕੀ ਕਰਦੇ ਨੇ?
ਚੰਗੀ ਸਲਾਹ ਦਿੰਦੇ ਨੇ,
ਚੰਗੀ ਸਲਾਹ ਦਿੰਦੇ। ਚੰਗੇ ਹਸਬੈਂਡ ਵਾਈਫ ਇੱਕ ਦੂਜੇ ਨੂੰ ਸਲਾਹ ਕਿਹੜੀ ਦੇਣਗੇ?
ਚੰਗੀ ਸਲਾਹ ਦੇਣਗੇ।
ਚੰਗੀ ਸਲਾਹ ਦੇਣਗੇ। ਜੇ ਤੁਹਾਡਾ ਦੋਸਤ ਹੈ ਤੁਹਾਨੂੰ ਸਲਾਹ ਮਾੜੀ ਦੇ ਰਿਹਾ, ਤੁਹਾਡੀ ਪਤਨੀ ਹੈ ਤੁਹਾਨੂੰ ਸਲਾਹ ਮਾੜੀ ਦੇ ਰਹੀ, ਤੁਹਾਡਾ ਪਤੀ ਹੈ ਤੁਹਾਨੂੰ ਸਲਾਹ ਮਾੜੀ ਦੇ ਰਿਹਾ, ਤੁਹਾਡਾ ਰਿਸ਼ਤੇਦਾਰ ਹੈ ਤੁਹਾਨੂੰ ਸਲਾਹ ਮਾੜੀ ਦੇ ਰਿਹਾ, ਤੇ ਉਹ ਚੰਗਾ?
ਨਹੀਂ, ਨਹੀਂ, ਨਹੀਂ।
ਹੈਲੋ, ਉਹ ਚੰਗਾ ਨਹੀਂ। ਇਹ ਯਹੋਸ਼ਾਫਾਟ ਇਹਦਾ ਚੰਗਾ ਦੋਸਤ ਸੀ, ਇਹਨੇ ਸਲਾਹ ਦਿੱਤੀ ਉਹਨੂੰ। ਤੇ ਸਲਾਹ ਪਤਾ ਕੀ ਦਿੱਤੀ? ਕਹਿੰਦਾ ਕਲਾਮ ਦੇ ਵਿੱਚ ਕਹਿੰਦਾ ਇਹ ਚਾਰ ਸੌ ਨਬੀ ਤੋਂ ਬਿਨਾ ਹੋਰ ਕੋਈ ਇੱਥੇ ਨਬੀ ਹੈਗਾ?
ਹਲੋ।
ਨਹੀਂ।
ਕਹਿੰਦਾ ਚਾਰ ਸੌ ਨਬੀ ਇੱਥੇ, ਤੇ ਇਹ ਚਾਰ ਸੌ ਨਬੀ ਤੋਂ ਬਿਨਾ ਕੋਈ ਹੋਰ ਬੰਦਾ ਹੈਗਾ, ਉਹਨੂੰ ਲੈ ਕੇ ਆਓ। ਤੇ ਖੁਦਾ ਦੇ ਲੋਕੋ, ਤੁਸੀਂ ਵੇਖਿਆ ਜੇ ਅੱਗੇ ਕੀ ਬਣਦਾ ਹੈ। ਹਾਂਜੀ, ਪੜ੍ਹੀਏ ਕਲਾਮ ਦੇ ਵਿੱਚ।
ਤਾਂ ਯਹੋਸ਼ਾਫਾਟ ਨੇ ਆਖਿਆ, ਇਹਨਾਂ ਤੋਂ ਵਾਰਾ ਯਹੋਵਾ ਦਾ ਕੋਈ ਹੋਰ ਨਬੀ ਵੀ ਹੈ, ਤਾਂ ਜੋ ਅਸੀਂ ਉਸ ਦੇ ਕੋਲੋਂ ਵੀ ਪੁੱਛੀਏ। ਤਾਂ ਇਸਰਾਏਲ ਦੇ ਪਾਤਸ਼ਾਹ ਨੇ ਯਹੋਸ਼ਾਫਾਟ ਨੂੰ ਆਖਿਆ, ਅਜੇ ਇੱਕ ਮਨੁੱਖ ਹੈ ਜਿਹਦੇ ਰਾਹੀਂ ਅਸੀਂ ਯਹੋਵਾ ਤੋਂ ਪੁੱਛੀਏ, ਉਹ ਮਿਲਿਆ ਦਾ ਪੁੱਤਰ ਮੀਕਾਯਾਹ ਹੈ, ਪਰ ਮੈਨੂੰ ਉਸ ਤੋਂ ਕਿੜ ਹੈ ਜੋ ਉਹ ਮੇਰੇ ਵਿਖੇ ਭਲਾਈ ਦਾ ਨਹੀਂ ਸਗੋਂ ਬੁਰਾਈ ਦਾ ਅਗੰਮ ਵਾਚਦਾ ਹੈ। ਯਹੋਸ਼ਾਫਾਟ ਨੇ ਆਖਿਆ।
ਆਮੇਨ। ਉਹ ਰਾਜੇ ਨੇ, ਯਹੋਸ਼ਾਫਾਟ ਨੇ ਰਾਜੇ ਨੂੰ ਸਲਾਹ ਦਿੱਤੀ, ਕਹਿੰਦਾ ਇਹ ਚਾਰ ਸੌ ਨਬੀਆਂ ਤੋਂ ਬਿਨਾਂ ਇੱਕ ਹੋਰ ਬੰਦਾ ਹੈਗਾ ਕੋਈ? ਕਹਿੰਦਾ ਇੱਕ ਹੈਗਾ ਬੰਦਾ, ਪਰ ਉਹ ਮੇਰੇ ਲਈ ਕਦੀ ਵੀ ਚੰਗੀ ਭਵਿੱਖਬਾਣੀ ਨਹੀਂ ਕਰਦਾ।
ਨਹੀਂ ਕਰਦਾ।
ਅੱਜ ਉਹ ਪ੍ਰੋਫਿਟ ਨੂੰ ਚੰਗਾ ਸਮਝਦੇ ਨੇ ਲੋਕ, ਜਿਹੜਾ ਕਹੇ ਤੇਰਾ ਵੀਜ਼ਾ ਵੀ ਆ ਜਾਏਗਾ, ਤੇਰਾ ਘਰ ਵੀ ਬਣ ਜਾਏਗਾ, ਤੂੰ ਧਨੀ ਵੀ ਹੋ ਜਾਏਗਾ, ਤੇਰਾ ਮਨੀ ਮਰੀਕਲ ਵੀ ਹੋ ਜਾਏਗਾ, ਤੇਰੇ ਕੋਲ ਗੱਡੀ ਵੀ ਆ ਜਾਏਗੀ, ਤੈਨੂੰ ਨੌਕਰੀ ਵੀ ਮਿਲ ਜਾਏਗੀ। ਉਹ ਪ੍ਰੋਫਿਟ ਕੀ ਹੈ?
ਚੰਗਾ ਪ੍ਰੋਫਿਟ।
ਹਾਂ, ਤੇ ਜਦੋਂ ਪ੍ਰੋਫਿਟ ਨੂੰ ਇੱਕ ਪ੍ਰੋਫਿਟ ਨੇ ਇਹ ਕਹਿ ਦਿੱਤਾ ਕਿ ਪਰਮੇਸ਼ਵਰ ਤੇਰੇ ਤੋਂ ਨਾਰਾਜ਼ ਹੈ, ਰੱਬ ਨੂੰ ਟਾਈਮ ਦਿਆ ਕਰ, ਤੇ ਫਿਰ ਬੰਦੇ ਨੂੰ ਪ੍ਰੋਫਿਟ ਚੰਗਾ ਲੱਗੇਗਾ?
ਚੰਗਾ। ਨਹੀਂ।
ਹਾਂ, ਅੱਜ ਉਹ ਲੋਕ ਬੜੇ ਚੰਗੇ ਲੱਗਦੇ ਨੇ ਜਿਹੜੇ ਚੰਗੀਆਂ ਗੱਲਾਂ ਕਰਦੇ ਨੇ, ਚੰਗੀਆਂ ਭਵਿੱਖਬਾਣੀਆਂ ਬੋਲਦੇ ਨੇ, ਪਰ ਖੁਦਾ ਦੇ ਲੋਕੋ, ਇੱਥੇ ਇੱਕ ਬੰਦਾ ਉਹਦੇ ਤੱਕ ਸੁਨੇਹਾ ਪਹੁੰਚ ਗਿਆ।
ਨਹੀਂ।
ਇਹ ਰਾਜਾ ਕਹਿੰਦਾ ਮੈਨੂੰ ਉਹਦੇ ਤੋਂ ਡਰ ਲੱਗਦਾ, ਮੈਂ ਉਹਦੇ ਤੋਂ ਕਿੜ ਖਾਨਾ ਵਾਂ, ਕਿਉਂਕਿ ਉਹ ਕਦੀ ਵੀ ਮੇਰੇ ਲਈ ਚੰਗੇ ਸ਼ਬਦ। ਇਹ ਚਾਰ ਸੌ ਬੰਦੇ ਨੇ ਉਹਦੇ ਲਈ ਕੀ ਬੋਲਿਆ? ਚੰਗਾ ਬੋਲਿਆ। ਇੱਕ ਪ੍ਰੋਫਿਟ ਨੂੰ ਤੁਸੀਂ ਘਰੇ ਸੱਦੋ, ਉਹਦੇ ਲਈ ਸੱਤ ਪ੍ਰਕਾਰ ਦਾ ਖਾਣਾ ਰੱਖੋ ਅਤੇ ਉਹਦੇ ਲਈ ਕੋਈ ਵੀਹ ਤੀਹ ਹਜ਼ਾਰ ਰੁਪਇਆ ਚੰਦਾ ਰੱਖ ਲਵੋ ਅਤੇ ਉਹਨੂੰ ਕਹੋ ਮੇਰੇ ਲਈ ਦੁਆ ਕਰ, ਤੇ ਉਹ ਕਦੀ ਤੁਹਾਡੇ ਲਈ ਇਹ ਬੋਲੇਗਾ ਕਿ ਰੱਬ ਤੇਰੇ ਤੋਂ ਨਾਰਾਜ਼ ਹੈ? ਕਦੀ ਉਹ ਕਹੇਗਾ ਕਿ ਤੇਰੇ ਘਰ ਦੇ ਵਿੱਚ ਪਵਿੱਤਰ ਆਤਮਾ ਨਹੀਂ ਹੈ? ਕਦੀ ਉਹ ਬੋਲੇਗਾ ਕਿ ਤੇਰੇ ਧੀਆਂ ਪੁੱਤਰਾਂ ਤੋਂ ਰੱਬ ਨਾਰਾਜ਼ ਹੈਗਾ ਹੈ? ਕਦੀ ਉਹ ਬੋਲੇਗਾ ਕਿ ਤੇਰੇ ਰਾਹ ਵਿੰਗੇ ਨੇ? ਕਦੀ ਉਹ ਬੋਲੇਗਾ ਕਿ ਤੂੰ ਰੱਬ ਤੋਂ ਦੂਰ ਰਹਿਣਾ ਹੈ? ਕਦੀ ਉਹ ਬੋਲੇਗਾ ਕਿ ਤੇਰੇ ਪਾਪ ਕਰਕੇ ਤੇਰਾ ਪਰਮੇਸ਼ਵਰ ਬੜਾ ਦੁਖੀ ਹੈ? ਕਦੀ ਉਹ ਬੋਲੇਗਾ ਕਿ ਤੂੰ ਸ਼ਾਮ ਸਵੇਰੇ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਜਾ? ਕਦੀ ਉਹ ਬੋਲੇਗਾ ਕਿ ਤੂੰ ਹੈਕਲ ਦੇ ਵੱਲ ਪਿੱਛਾ ਕਰਕੇ ਖੜਾ ਹੈ? ਕਦੀ ਉਹ ਬੋਲੇਗਾ ਕਿ ਰੱਬ ਤੇਰੇ ਕੋਲੋਂ ਤੇਰੇ ਗੁਨਾਹਾਂ ਦਾ ਬਦਲਾ ਜ਼ਰੂਰ ਲਵੇਗਾ? ਕਦੀ ਉਹ ਬੋਲੇਗਾ? ਉਹਨੂੰ ਦਿਸੇਗਾ ਕੀ? ਉਹਨੂੰ ਦਿਸੇਗਾ ਚੰਦਾ, ਉਹਨੂੰ ਦਿਸੇਗਾ ਸੱਤ ਪ੍ਰਕਾਰ ਦੇ ਖਾਣੇ। ਇਹ ਕਹਿੰਦਾ ਇੱਕ ਬੰਦਾ ਹੈਗਾ ਮਿਕਾਇਆ, ਅਤੇ ਉਹ ਮੇਰੇ ਲਈ ਕੋਈ ਚੰਗੀ ਗੱਲ ਨਹੀਂ ਬੋਲਦਾ। ਕਲੇਜਾ ਚਾਹੀਦਾ ਕਿਸੇ ਨੂੰ ਦੱਸਣ ਦੇ ਲਈ ਕਿ ਤੇਰਾ ਪਾਪ ਯਹੋਵਾ ਨੇ ਵੇਖ ਲਿਆ, ਦਿਲ ਚਾਹੀਦਾ ਕਿਸੇ ਨੂੰ ਦੱਸਣ ਦੇ ਲਈ ਕਿ ਤੇਰੇ ਪਾਪਾਂ ਦੀ ਗਿਣਤੀ ਯਹੋਵਾ ਪਰਮੇਸ਼ਰ ਕਰਦਾ ਪਿਆ ਹੈਗਾ। ਜਿਗਰਾ ਚਾਹੀਦਾ ਕਿਸੇ ਨੂੰ ਦੱਸਣ ਦੇ ਲਈ। ਇੱਥੇ ਬੰਦੇ ਨੂੰ ਖੁਸ਼ ਕਰਨ ਦੇ ਲਈ ਭਵਿੱਖਬਾਣੀਆਂ ਕੀਤੀ ਜਾਂਦੇ ਲੋਕ ਕਿ ਲੋਕ ਖੁਸ਼ ਹੋਣਗੇ ਤੇ ਸਾਡੀ ਪਬਲਿਸਿਟੀ ਹੋਵੇਗੀ। ਕਦੀ ਮੈਚ ਵੇਖਦੇ ਹੋ ਤੁਸੀਂ? ਹੈਲੋ, ਕਿੰਨੇ ਜਣੇ ਮੈਚ ਵੇਖਣ ਦੇ ਸ਼ੌਕੀਨ ਨੇ ਕ੍ਰਿਕਟ? ਜਿਨ੍ਹਾਂ ਨੇ ਟੀਵੀ ਤੇ ਕ੍ਰਿਕਟ ਵੇਖਿਆ ਹੋਵੇ। ਓਕੇ, ਕ੍ਰਿਕਟ ਦੇ ਵਿੱਚ ਕੀ ਹੁੰਦਾ? ਇੱਕ ਬੋਲਰ ਦੂਰੋਂ ਭੱਜ ਕੇ ਆਉਂਦਾ ਤੇ ਬੋਲ ਸੁੱਟਦਾ, ਇੱਕ ਬੈਟਸਮੈਨ ਅੱਗੇ ਬੈਟਿੰਗ ਕਰਦਾ, ਇੱਕ ਦੂਜੇ ਪਾਸੇ ਕਰਦਾ, ਇੱਕ ਅੰਪਾਇਰ ਖੜਾ ਹੁੰਦਾ। ਕਰਾਊਡ ਪੂਰਾ ਸਟੇਡੀਅਮ ਦਾ ਫੁੱਲ ਹੁੰਦਾ। ਬੋਲਰ ਦੂਰੋਂ ਭੱਜ ਕੇ ਆਉਂਦਾ, ਬੋਲਿੰਗ ਕਰਾਉਂਦਾ, ਵਿਕਟਾਂ ਨਾਲ ਵੱਜਦੀ ਗੇਂਦ, ਸਾਰਾ ਸਟੇਡੀਅਮ ਗੂੰਜ ਉੱਠਦਾ, ਪਟਾਕੇ ਚੱਲਣ ਲੱਗ ਪੈਂਦੇ ਨੇ, ਮਿਊਜ਼ਿਕ ਚੱਲਣ ਲੱਗ ਪੈਂਦਾ, ਡਾਂਸ ਕਰਨ ਲੱਗ ਪੈਂਦੇ ਨੇ। ਦੋ ਮਿੰਟਾਂ 'ਚ ਸ਼ਾਂਤ ਹੋ ਜਾਂਦੇ, ਦੋ ਸਕਿੰਟ ਨਹੀਂ ਲੱਗਦੇ, ਸ਼ਾਂਤ ਹੋ ਜਾਂਦੇ। ਜਦੋਂ ਅੰਪਾਇਰ ਐਵੇਂ ਖੜ ਕੇ ਖੜਾ ਹੁੰਦਾ, ਐਵੇਂ ਕਰਕੇ ਖੜਾ ਹੁੰਦਾ। ਇਹਦਾ ਮਤਲਬ ਕੀ? ਹਾਂ, ਕੀ ਹੈ ਜੀ ਇਹਦਾ ਮਤਲਬ ਕੀ ਹੈ ਜੀ? ਪੂਰਾ ਕਰਾਊਡ ਸ਼ਾਂਤ ਹੋ ਜਾਂਦਾ ਜਦੋਂ ਅੰਪਾਇਰ ਦਾ ਆ ਇਸ਼ਾਰਾ ਜਾਂਦਾ, ਨੋ ਬੋਲ। ਤੇ ਨੋ ਬੋਲਾਂ ਜਿੰਨੀਆਂ ਮਰਜ਼ੀ ਸੁੱਟੀ ਜੋ, ਉਹਨਾਂ ਦਾ ਫਾਇਦਾ ਹੈਗਾ? ਹਾਂ, ਜਿਹੜੇ ਕਿਸੇ ਨੂੰ ਖੁਸ਼ ਕਰਨ ਦੇ ਲਈ ਭਵਿੱਖਬਾਣੀਆਂ ਕਰਦੇ ਨਾ, ਉਹ ਬੋਲਰ ਵਰਗੇ ਜਿਹੜੇ ਨੋ ਬੋਲਾਂ ਹੀ ਦਿੱਤੀ ਜਾਂਦੇ ਹੈਗੇ ਨੇ। ਇਹਨੂੰ ਕਹਿੰਦੇ ਇੱਕ ਬੰਦਾ, ਉਹ ਬੰਦੇ ਦੇ ਕੋਲੇ ਸੁਨੇਹਾ ਗਿਆ, ਉਹਨੂੰ ਕਹਿੰਦੇ ਚਾਰ ਸੌ ਬੰਦੇ ਨੇ ਭਵਿੱਖਬਾਣੀ ਕੀਤੀ ਰਾਜੇ ਦੇ ਹੱਕ ਦੇ ਵਿੱਚ, ਤੂੰ ਵੀ ਰਾਜੇ ਦੇ ਹੱਕ 'ਚ ਬੋਲੀ। ਇੱਕ ਰਾਜੇ ਦੇ ਰਾਜੇ ਦੀ ਗੱਲ ਹੋ ਰਹੀ ਤੇ ਨਬੀ ਨੇ ਪਤਾ ਹੀ ਕੀ ਕਿਹਾ? ਕਹਿੰਦਾ ਜਿਉਂਦੇ ਯਹੋਵਾ ਦੀ ਸਹੁੰ, ਜਿਹਦੇ ਅੱਗੇ ਮੈਂ ਖੜਦਾ, ਕਹਿੰਦਾ ਜੋ ਮੈਨੂੰ ਪ੍ਰਭੂ ਕਹੇਗਾ ਮੈਂ ਉਹੀ ਬੋਲ ਦੇਵਾਂਗਾ। ਪਰਵਾਹ ਕੀਤੀ ਰਾਜੇ ਦੀ? ਹਾਂ, ਉਹ ਇੱਥੇ ਕੋਈ ਐਮਐਲ ਆ ਜਾਏ, ਪਤਾ ਵੀ ਇਹਨੇ ਹਾਰ ਜਾਣਾ, ਸਗੋਂ ਉਤਸ਼ਾਹ ਕਰ ਦੇਣਗੇ ਉਹਨਾਂ ਨੂੰ। ਕੋਈ ਲੀਡਰ ਆ ਜਾਵੇ, ਕੋਈ ਅਫਸਰ ਆ ਜਾਵੇ, ਕੋਈ ਧਨੀ ਬੰਦਾ ਆ ਜਾਏ, ਕੋਈ ਪੈਸੇ ਵਾਲਾ ਬੰਦਾ ਆ ਜਾਏ, ਕੋਈ ਸਮਾਰਟ ਆ ਜਾਏ, ਕੋਈ ਮਾਡਰਨ ਆ ਜਾਏ, ਕੋਈ ਜੁਰਤ ਕਰਦਾ ਉਹਦੇ ਬਾਰੇ ਬੋਲਣ ਦੀ? ਹਾਂ, ਇਹਨੇ ਕਿਹਦੇ ਬਾਰੇ ਬੋਲਣਾ? ਹੈਲੋ, ਰਾਜੇ ਬਾਰੇ। ਉਹ ਨਬੀ ਬਣਨਾ ਕੋਈ ਸੌਖੀ ਗੱਲ ਨਹੀਂ। ਨਬੀਆਂ ਨੂੰ ਜੋ ਪ੍ਰਭੂ ਨੇ ਕਹਿ ਦਿੱਤਾ, ਨਬੀ ਨੇ ਉਹ ਬੋਲ ਦੇਣਾ, ਜਿਹੜੇ ਮਰਜ਼ੀ ਪਾ ਤੋਲਦੀ ਫਿਰੇ। ਉਹਨੂੰ ਪਤਾ ਮੈਨੂੰ ਹੋਰ ਕੋਈ ਸੰਭਾਲੇ ਨਾ ਸੰਭਾਲੇ, ਮੇਰਾ ਪਰਮੇਸ਼ਰ ਮੈਨੂੰ ਜ਼ਰੂਰ ਸੰਭਾਲ ਲਵੇਗਾ।
ਸੌ ਰੁਪਈਆ ਚੰਦਾ ਵੱਧ ਮਿਲ ਜਾਏ, ਜ਼ਬਾਨ ਬਦਲ ਜਾਂਦੀ। ਚਰਚ 'ਚ ਦੋ ਤਿੰਨ ਗਿਫਟ ਵੱਧ ਆ ਜਾਣ ਤੇ ਬੰਦਾ ਉਹਦੇ ਬਾਰੇ ਬੋਲਦਾ ਹੀ ਨਹੀਂ। ਪਾਦਰੀ ਦੇ ਲਾਗੇ ਕੋਈ ਰਹਿਣਾ ਸ਼ੁਰੂ ਕਰ ਦਵੇ, ਉਹਦੇ ਪਾਪ ਦੇ ਬਾਰੇ ਕੋਈ ਗੱਲ ਹੀ ਨਹੀਂ ਕਰਦਾ। ਇਹਨੇ ਕਿਹਦੇ ਬਾਰੇ ਗੱਲ ਕਰਨੀ? ਰਾਜੇ ਦੇ ਬਾਰੇ। ਇਹਨੂੰ ਸੱਦਿਆ ਗਿਆ, ਉੱਥੇ ਬੈਠੇ, ਉੱਥੇ ਗਿਆ, ਉੱਥੇ ਰੱਬ ਅੱਗੇ ਖੜਾ ਹੋ ਗਿਆ। ਕਹਿੰਦਾ ਮੈਨੂੰ ਦੱਸਿਆ ਲੋਕ ਅੱਗੇ ਲਾ ਕੇ ਭੱਜਦੇ ਪਏ ਨੇ, ਤੂੰ ਬਚਣਾ ਨਹੀਂ ਏ, ਤੂੰ ਹਾਰ ਜਾਏਗਾ। ਤੇ ਚਾਰ ਸੌ ਬੰਦੇ ਨੇ ਕੀ ਕਿਹਾ?
ਤੂੰ ਜਿੱਤ ਜਾਏਗਾ।
ਚਾਰ ਸੌ ਬੰਦੇ ਨੂੰ ਇੱਕ ਨਬੀ ਨੇ ਟੱਕਰ ਦੇਣੀ, ਤੇ ਚਾਰ ਸੌ ਬੰਦਾ ਜਿਹੜਾ ਉਹ ਕਿਹੜਾ? ਹਾਂ, ਹੈਲੋ, ਚਾਰ ਸੌ ਬੰਦੇ ਕਿਹੜੇ ਨੇ?
ਨਬੀ। ਨਬੀ।
ਉਹ ਵੀ ਨਬੀ ਨੇ, ਚਾਰ ਸੌ ਵੀ ਨਬੀ ਨੇ। ਐਨੇ ਉਹਨਾਂ ਦੇ ਵਿਰੋਧ ਚ ਭਵਿੱਖਬਾਣੀ ਕੀਤੀ, ਇਹ ਵੀ ਨਬੀ ਹੈ, ਬੜਾ ਔਖਾ ਹੈ। ਚਾਰ ਸੌ ਬੰਦਾ ਕਵੇ ਵੀ ਇਹ ਰੰਗ ਲਾਲ ਏ, ਇੱਕ ਬੰਦਾ ਉੱਠ ਕੇ ਕਹਿ ਦੇਵੇ ਨਹੀਂ ਇਹ ਰੰਗ ਹਰਾ, ਤੇ ਲੋਕ ਕਿਹਦੀ ਮੰਨਣਗੇ?
ਚਾਰ ਸੌ ਬੰਦੇ ਦੀ।
ਹਾਂ, ਐਨੇ ਕਹਿਤਾ, ਕਹਿੰਦਾ ਉੱਥੇ ਮੈਨੂੰ ਭੱਜਦੇ ਦਿਸੇ ਲੋਕ, ਤੂੰ ਬਚਣਾ ਨਹੀਂ, ਤੂੰ ਹਾਰ ਜਾਏਗਾ।
ਚਾਰ ਸੌ ਬੰਦੇ ਦੀ।
ਇੱਕ ਉੱਠਿਆ ਤੇ ਉਹਨੇ ਦੇ ਗੱਲ੍ਹ ਤੇ ਚਪੇੜ ਮਾਰ ਦਿੱਤੀ ਵੀ ਤੂੰ ਜੁਰਤ ਕੀਤੀ ਰਾਜੇ ਦੇ ਬਾਰੇ ਬੋਲਣ ਦੇ ਲਈ, ਤੂੰ ਜੁਰਤ ਕੀਤੀ ਚਾਰ ਸੌ ਬੰਦੇ ਨੂੰ ਕੱਟ ਕਰਨ ਦੇ ਲਈ, ਤੂੰ ਜੁਰਤ ਕੀਤੀ ਏ ਵੀ ਸਾਰਿਆਂ ਤੋਂ ਉੱਤਮ ਬਣਨ ਦੇ ਲਈ। ਇਹਨੇ ਪਰਵਾਹ ਨਹੀਂ ਕੀਤੀ। ਨਬੀ ਜਿਹੜੇ ਯਹੋਵਾ ਵੱਲੋਂ ਸੱਦੇ ਗਏ ਨੇ, ਉਹ ਪਰਵਾਹ ਨਹੀਂ ਕਰਦੇ ਕਿ ਮੈਨੂੰ ਇੱਜ਼ਤ ਮਿਲਦੀ ਪਈ ਏ, ਉਹ ਪਰਵਾਹ ਨਹੀਂ ਕਰਦੇ ਪਏ ਕਿ ਮੈਨੂੰ ਕੌਣ ਕੀ ਸਮਝਦਾ, ਉਹ ਪਰਵਾਹ ਨਹੀਂ ਕਰਦੇ ਕਿ ਮੈਨੂੰ ਕਿਸੇ ਨੇ ਕੀ ਦੇਣਾ। ਉਹ ਸਿਰਫ ਇੱਕ ਗੱਲ ਦੀ ਪਰਵਾਹ ਕਰਦੇ ਨੇ ਕਿ ਇਹ ਰੂਹ ਰੱਬ ਵੱਲੋਂ ਦੂਰ ਨਾ ਜਾਏ, ਜਿਹੜਾ ਸੁਨੇਹਾ ਮੈਂ ਲੈ ਕੇ ਆਇਆ ਉਹ ਸੁਨੇਹਾ ਇਹਦੇ ਕੰਨਾਂ ਵਿੱਚ ਜ਼ਰੂਰ ਪਹੁੰਚ ਜਾਵੇ। ਇੱਕ ਹੀ ਟਾਰਗੇਟ ਹੁੰਦਾ ਉਹਨਾਂ ਦਾ, ਸਿਰਫ ਉਹਨਾਂ ਨੇ ਦੱਸਣਾ ਹੁੰਦਾ, ਬੰਦਾ ਮੰਨੇ ਤੇ ਚਾਹੇ ਹਾਂ ਮੰਨੇ ਤੇ ਚਾਹੇ ਨਾ ਮੰਨੇ।
ਨਾ ਮੰਨੇ,
ਖੁਦਾ ਦੇ ਲੋਕੋ, ਤੁਹਾਡੇ ਲਈ ਭਵਿੱਖਬਾਣੀ ਚੰਗੀ ਹੋਵੇ ਰੱਬ ਦੇ ਲਾਗੇ ਆਉਣਾ, ਨੈਗੇਟਿਵ ਹੋਵੇ ਤੇ ਰੱਬ ਦੇ ਲਾਗੇ ਆਉਣਾ।
ਲਾਗੇ ਆਉਣਾ।
ਤੁਹਾਡੇ ਹੰਝੂਆਂ ਨੂੰ ਵੇਖ ਕੇ, ਤੁਹਾਡੇ ਅੱਡੀਆਂ ਗੋਡਿਆਂ ਨੂੰ ਰਗੜਦਿਆਂ ਵੇਖ ਕੇ, ਤੁਹਾਡੇ ਤੇਹ ਨੂੰ ਵੇਖ ਕੇ ਯਹੋਵਾ ਪਰਮੇਸ਼ਰ ਆਪਣੇ ਫੈਸਲੇ ਨੂੰ ਬਦਲ ਦੇਵੇਗਾ।
ਆਮੇਨ।
ਤੁਹਾਡੇ ਉੱਤੇ ਕਿਰਪਾ ਕਰ ਦੇਵੇਗਾ। ਇਹਨੇ ਕਿਹਾ ਵੀ ਤੂੰ ਉੱਥੋਂ ਭੱਜਦਾ ਮੈਨੂੰ ਦਿਸਿਆ, ਤੇਰੇ ਲੋਕ ਭੱਜਦੇ ਦਿਸੇ ਨੇ, ਤੂੰ ਬਚਣਾ ਨਹੀਂ। ਇਹਦੇ ਮੂੰਹ ਦੇ ਉੱਤੇ ਚਪੇੜ ਮਾਰ ਦਿੱਤੀ ਇੱਕ ਬੰਦੇ ਨੇ ਤੇ ਕਹਿੰਦੇ ਜਦ ਤੱਕ ਅਸੀਂ ਉੱਥੋਂ ਜਿੱਤ ਕੇ ਨਾ ਆਏ ਤਦ ਤੱਕ ਇਹਨੂੰ ਤੰਗੀ ਦੀ ਰੋਟੀ ਦੇਣੀ ਤੇ ਤੰਗੀ ਦਾ ਪਾਣੀ ਦੇਣਾ। ਉਹਨੇ ਪਰਵਾਹ ਨਹੀਂ ਕੀਤੀ, ਯੁੱਧ 'ਚ ਗਿਆ ਚਲੇ ਨੇ। ਇਹ ਰਾਜੇ ਨੇ ਭੇਸ ਬਦਲ ਲਿਆ, ਭੇਸ ਬਦਲ ਕੇ ਤੇ ਯੁੱਧ ਦੇ ਮੈਦਾਨ ਦੇ ਵਿੱਚ ਵੜ ਗਿਆ।
ਉਹ ਯੋਸ਼ੂਆਫਾਟ ਵੀ ਨਾਲ ਏ। ਉਹ ਯੋਸ਼ੂਆਫਾਟ ਦੇ ਮਗਰ ਲੱਗੇ। ਉਹਨਾਂ ਨੇ ਸਮਝਿਆ ਕਿ ਇਸਰਾਇਲ ਦਾ ਰਾਜਾ ਇਹ ਹੀ ਏ, ਤੇ ਬਾਅਦ ਚ ਉਹਨਾਂ ਨੂੰ ਪਤਾ ਲੱਗਾ ਕਿ ਇਸਰਾਇਲ ਦਾ ਰਾਜਾ ਨਹੀਂ ਏ। ਉਹਨਾਂ ਨੇ ਉੱਥੋਂ ਉਹਦਾ ਵਾਪਸ ਮੋੜ ਆਏ ਅਤੇ ਇੱਕ ਬੰਦੇ ਨੇ ਦੂਰੋਂ ਨਿਸ਼ਾਨਾ ਲਾਇਆ ਇੱਕ ਤੀਰ ਦਾ। ਕਲਾਮ ਦੇ ਵਿੱਚ ਲਿਖਿਆ, ਉਹਨੇ ਦੂਰੋਂ ਨਿਸ਼ਾਨਾ ਲਾਇਆ ਤੀਰ ਦਾ। ਕਲਾਮ ਦੇ ਵਿੱਚ ਪੜ੍ਹ ਸਕਦੇ ਤੁਸੀਂ ਆ ਚੌਂਤੀ ਚੌਂਤੀ ਆਇਤ ਤੋਂ।
ਅਤੇ ਕਿਸੇ ਮਨੁੱਖ ਨੇ ਅਟਕਲ ਪੱਚੂ ਆਪਣਾ ਧਨੁਖ ਵਿੱਚ ਖਿੱਚ ਕੇ ਇਸਰਾਏਲ ਦੇ ਪਾਤਸ਼ਾਹ ਨੂੰ ਸੰਜੋ ਦੇ ਜੋੜ ਵਿੱਚ ਤੀਰ ਮਾਰਿਆ ਤੀਰ ਮਾਰਿਆ ਤਾਂ ਉਸ ਆਪਣੀ ਸਾਰਥੀ ਨੂੰ ਆਖਿਆ, ਮੋੜ ਲੈ ਅਤੇ ਮੈਨੂੰ ਦਲ ਵਿੱਚੋਂ ਕੱਢ ਲੈ ਚੱਲ, ਕਿਉਂ ਜੋ ਮੈਂ ਫੱਟੜ ਹੋ ਗਿਆ ਹਾਂ।
ਆਮੇਨ। ਨਿਸ਼ਾਨਾ ਵੱਜਾ ਸਿੱਧਾ, ਫੱਟੜ ਹੋ ਗਿਆ ਬੰਦਾ ਏ। ਕਹਿੰਦਾ ਮੈਨੂੰ ਇੱਥੋਂ ਕੱਢ ਲਓ, ਮੈਂ ਫੱਟੜ ਹੋ ਗਿਆ। ਬਾਣੀ 'ਚ ਲਿਖਿਆ, ਲੜਾਈ ਲੰਬੇ ਸਮੇਂ ਤੱਕ ਚੱਲਦੀ ਰਹੀ, ਰੱਥ ਲਹੂ ਲੁਹਾਨ ਹੋ ਗਿਆ ਉਹਦਾ ਅਤੇ ਜਾਏ ਮਰ ਗਿਆ ਉੱਥੇ। ਨਬੀ ਨੇ ਭਵਿੱਖਬਾਣੀ ਕੀ ਕੀਤੀ ਸੀ? ਹਾਂ, ਹੈਲੋ, ਚਾਰ ਸੌ ਬੰਦੇ ਨੇ ਭਵਿੱਖਬਾਣੀ ਕੀ ਕੀਤੀ?
ਤੂੰ ਮਾਰਿਆ ਜਾਏਗਾ। ਤੂੰ ਜਿੱਤ ਜਾਏਗਾ।
ਉਹ ਖੁਦਾ ਦੇ ਲੋਕੋ, ਇੱਕ ਦੁਸ਼ਟ ਆਤਮਾ ਵੱਲੋਂ ਭਵਿੱਖਬਾਣੀ ਹੁੰਦੀ ਏ, ਝੂਠਾ ਆਤਮਾ ਵੱਲੋਂ ਭਵਿੱਖਬਾਣੀ ਹੁੰਦੀ ਏ। ਸ਼ੈਤਾਨ ਵੀ ਭਵਿੱਖਬਾਣੀਆਂ ਕਰਦਾ ਏ। ਬੜੀਆਂ ਕਨਵੈਨਸ਼ਨਾਂ ਦੇ ਵਿੱਚ ਝੂਠਾ ਆਤਮਾ ਭਵਿੱਖਬਾਣੀ ਕੀਤੀ ਜਾਂਦਾ ਏ।